ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 22 ਤਰੀਕ ਹੋ ਗਈ ਹੈ ਜੀ, 22/7/2025। ਟਾਈਮ ਸਵੇਰ ਦੇ 9:50। ਤਿਆਰ ਆ ਡਿਊਟੀ ਔਨ ਕਰਨ ਲਈ, ਗੱਡੀ ਹੋ ਗਈ ਵਾਰਮ ਸਟਾਰਟ, ਚੱਲੀਏ ਬਸ। ਇੰਡੀਆ ਗੇਟ ਬੰਦ ਹੈ ਥੋੜਾ ਜਿਹਾ, ਤਾਂ ਵੇਟ ਕਰ ਰਿਹਾ। ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲਈਏ ਜਦ ਤੱਕ। ਤੇ ਅੱਜ ਦਾ ਦਿਨ ਖਾਸ ਹੈ ਥੋੜਾ ਜਿਹਾ, ਕਿਉਂਕਿ ਅੱਜ ਆਪਣੇ ਵਾਲੇ ਛੋਟੇ ਦਾ ਬਰਥਡੇ ਵੀ ਹੈਗਾ ਆ। ਸ਼ਾਮ ਨੂੰ ਅੱਜ ਉਹਦਾ ਬਰਥਡੇ ਵੀ ਸੈਲੀਬ੍ਰੇਟ ਕਰਾਂਗੇ ਘਰੇ, ਜਿਵੇਂ ਆਪਣਾ ਪਿੰਡਾਂ ਵਾਲੇ ਕਰਦੇ ਹੁੰਦੇ ਆ, ਠੀਕ ਹੈ। ਉਹ ਉਦਾਂ ਚੋਚਲੇ ਜਿਹੇ ਦਾ ਨਹੀਂ ਆਪਣੇ ਕੋਲ ਹੋਣੇ। ਤੇ ਬਾਕੀ ਵੀਡੀਓ ਦਾ ਲਾਸਟ ਤੱਕ ਜਰੂਰ ਬਣੇ ਰਹੋ। ਅੱਜ ਦੇਖਦੇ ਆ ਕੰਮ ਕਿਵੇਂ ਦਾ ਰਹਿੰਦਾ, ਕਿਵੇਂ ਦਾ ਨਹੀਂ। ਤੇ ਤੁਹਾਨੂੰ ਇੱਕ ਜਾਣਕਾਰੀ ਖਾਸ ਹੈ ਸਾਰਿਆਂ ਲਈ, ਉਹ ਜ਼ਰੂਰ ਦਊਂਗਾ। ਬਾਕੀ ਜਿਹੜਾ ਜਿਹੜਾ ਮੇਰਾ ਵੀਰ ਨਵਾਂ ਚੈਨਲ ਤੇ ਆਇਆ, ਖੈਰ ਸਾਰੇ ਹੀ ਨਵੇਂ ਆਏ ਹੋਣੇ ਇਸ ਟਾਈਮ ਦਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ 'ਚ ਕੁਝ ਵੀ ਚੰਗਾ ਜਾਂ ਮਾੜਾ ਲੱਗਿਆ ਤਾਂ ਵੀਡੀਓ ਲਾਈਕ ਡਿਸਲਾਈਕ ਕਰਕੇ ਜ਼ਰੂਰ ਦੱਸ ਦਿਓ। ਜੇ ਤੁਹਾਡਾ ਕੋਈ ਕੁਐਸਚਨ ਕੁਆਰੀ ਹੈ ਜਾਂ ਮੈਂ ਕੋਈ ਗਲਤੀ ਕਰ ਰਿਹਾ ਵੀਡੀਓ ਬਣਾਉਣ ਦਾ ਹੋਇਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕੋਸ਼ਿਸ਼ ਕਰੂੰਗਾ ਵੀ ਆਉਣ ਵਾਲੀ ਵੀਡੀਓ 'ਚ ਉਹ ਚੀਜ਼ ਸੁਧਾਰਦਾ ਜਾਂ ਉਹ ਚੀਜ਼ ਹੋਰ ਵਧੀਆ ਕਰਦਾ। ਆ ਜਾਓ। ਤੇ ਅੱਜ ਤੋਂ, ਅੱਜ 22 ਤਰੀਕ ਹੈ, ਖੈਰ ਚਲੋ ਉਹੀ ਹੈ, ਇੱਕ ਛੋਟੀ ਛੋਟੀ ਚੀਜ਼ਾਂ ਹੀ ਹੁੰਦੀਆਂ ਵੀ ਛੋਟਾ ਛੋਟਾ ਕਰਕੇ ਬੰਦਾ ਗੋਲ ਅਚੀਵ ਕਰ ਲੈਂਦਾ ਆਪਣਾ। ਤੇ ਅੱਜ ਤੋਂ ਇੱਕ ਚੈਲੰਜ ਵੀ ਸਟਾਰਟ ਕਰਦੇ ਆ ਆਪਾਂ, ਠੀਕ ਹੈ। ਛੋਟਾ ਜਿਹਾ ਹੈਗਾ ਆ ਇੱਕ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਆਜੋ ਇੱਕ ਵਾਰ ਗੱਡੀ ਕੱਢ ਲਾਂ ਇੱਥੋਂ।
ਚਲੋ ਜੀ, ਇੰਡੀਆ ਗੇਟ ਤਾਂ ਖੁੱਲ ਗਿਆ। ਇਹਦੀ ਆਵਾਜ਼ ਆ ਗਈ ਸੀ ਮੈਨੂੰ, ਮੈਂ ਇਸੇ ਕਰਕੇ ਪਹਿਲਾਂ ਹੀ ਪਿੱਛੇ ਖੜਾ ਸੀ। ਆਜੋ ਚੱਲਦੇ ਹਾਂ। ਬਾਕੀ ਇਹ ਆ ਗਏ ਸਾਡੇ ਜੈ ਜੈਕਾਰ ਮਹਾਰਾਜ, ਪਿੰਡ ਦੇ ਖੇੜੇ ਮਹਾਰਾਜ। ਇਹ ਜਿਹੜੇ ਆਪਣੇ ਪਿੰਡਾਂ ਵਾਲੇ ਆ, ਆਪਾਂ ਨੂੰ ਪਤਾ ਹੈ ਵੀ ਇਹ ਮੰਦਿਰ ਕੀ ਆ, ਸਥਾਨ ਦੀ ਮਹੱਤਤਾ ਕੀ ਹੁੰਦੀ ਆ ਆਪਣੇ ਪਿੰਡਾਂ 'ਚ, ਠੀਕ ਹੈ। ਖੇੜਾ ਹੋ ਗਿਆ, ਮਾੜੀ ਹੋ ਗਿਆ, ਮੰਦਿਰ ਹੋ ਗਿਆ, ਗੁਰਦੁਆਰਾ ਸਾਹਿਬ ਹੋ ਗਏ ਆਪਣੇ, ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪਤਾ ਹੈ। ਬਾਕੀ ਇਹ ਇੰਡੀਆ ਗੇਟ ਹੈ ਜੀ ਸਾਡਾ। ਇੱਥੋਂ ਨਿਕਲ ਕੇ ਚੱਲੀਏ ਤਾਂ ਅੱਗੇ ਆ ਜਾਂਦਾ ਆ ਸਾਡੇ ਪਿੰਡ ਦਾ ਸ਼ਿਵ ਮੰਦਿਰ। ਇਹ ਆ ਰਿਹਾ ਜੀ, ਕਰ ਲਓ ਦਰਸ਼ਨ ਤੁਸੀਂ ਵੀ। ਜੈ ਜੈਕਾਰ ਸ਼ਿਵ ਮਹਾਰਾਜ। ਬਾਕੀ ਇਹ ਆ ਗਿਆ ਸਾਡੇ ਪਿੰਡ ਦਾ ਚੌਂਕ ਜੀ, ਆ ਨਾਲ ਲੱਗਦੀ ਪੁਲਿਸ ਚੌਂਕੀ, ਪੁਲਿਸ ਚੌਂਕੀ ਦੇ ਨਾਲ ਲੱਗਦੇ ਹਸਪਤਾਲ, ਜਿਹੜੇ ਦੋਨੇ ਹੀ ਚੀਜ਼ਾਂ ਕਿਸੇ ਕੰਮ ਦੀਆਂ ਨਹੀਂ ਇੱਥੇ ਪਿੰਡ 'ਚ। ਖੈਰ ਚਲੋ ਚੱਲਦੇ ਆਂ, ਜਾ ਕੇ ਕਰਦੇ ਆਂ ਡਿਊਟੀ ਔਨ। ਹਾਲੇ ਡਿਊਟੀ ਔਨ ਕੀਤੀ ਨਹੀਂ ਮੈਂ, ਕਿਉਂਕਿ ਲਾਈ ਹੋਈ ਹੈ ਵੀਡੀਓ ਅਪਲੋਡ, ਤੇ ਵੀਡੀਓ ਅਪਲੋਡ ਕਰਕੇ ਇੱਕ ਵਾਰੀ ਉਹਦਾ ਕੰਮ ਖਤਮ ਕਰਕੇ ਫੇਰ ਡਿਊਟੀ ਔਨ ਕਰੂੰਗਾ। ਨਹੀਂ ਕਿਉਂਕਿ ਕੱਲ ਬੜਾ ਯਾਰ ਟਾਈਮ ਲੱਗਿਆ ਮੇਰਾ, ਕੱਲ ਬੜਾ, ਇੱਕ ਤਾਂ ਲੱਗਿਆ ਮੈਂ ਕਾਫੀ ਦਿਨਾਂ ਬਾਅਦ ਆ, ਇਹ ਤਾਂ ਵੈਸੇ ਹੀ ਅੱਧੀ ਚੀਜ਼ਾਂ ਭੁੱਲ ਭੁਲਾ ਗਏ, ਤੇ ਕੁਝ ਉਦਾਂ ਜੇ ਬੰਦਾ ਰੂਟੀਨ 'ਚ ਕੰਮ ਕਰਦਾ ਰਹੇ ਤਾਂ ਹੱਥ ਬੈਠਿਆ ਰਹਿੰਦਾ ਆ।
ਬਾਕੀ ਆ ਜਾਓ, ਚੱਲਦੇ ਆ ਜਾ ਕੇ, ਵੀਡੀਓ ਇੱਕ ਵਾਰ ਅਪਲੋਡ ਹੋ ਜਾਏ, 10-15 ਮਿੰਟ ਹੋਰ ਲੱਗਣਗੇ, ਉਸ ਤੋਂ ਬਾਅਦ ਕਰਦੇ ਆ ਡਿਊਟੀ ਔਨ। ਤੇ ਅੱਗੇ ਆ ਜਾਓ, ਗੱਡੀ ਰੋਕਦਾ, ਫੇਰ ਤੁਹਾਨੂੰ ਮੈਂ ਚੈਲੰਜ ਬਾਰੇ ਵੀ ਦੱਸਦਾ। ਲਓ ਵੀ ਮਿੱਤਰੋ, ਟਾਈਮ ਦੇਖ ਲਓ, 10:12। ਵੀਡੀਓ ਆਪਣੀ ਹੋ ਗਈ ਕੰਪਲੀਟ, ਸ਼ਡਿਊਲ ਕਰਤੀ, ਥੰਬਨੇਲ ਬਣਾਤਾ, ਸਾਰਾ ਕੁਝ ਕਰਤਾ ਜਿੰਨਾ ਕੁ ਆਉਂਦਾ ਆ, ਠੀਕ ਹੈ। ਇਹ ਮੈਂ ਟੈਕਨੀਕਲ ਜਿਹੀ ਚੀਜ਼ਾਂ ਕਹੀ ਜਾਂਦਾ ਨਾ, ਕਈ ਬੰਦੇ ਐ ਸੋਚੀ ਜਾਂਦੇ ਆ ਵੀ ਯਾਰ ਪਤਾ ਨਹੀਂ ਕਿੱਡਾ ਕੁ ਹਊਆ ਹੋਣਾ। ਕੁਛ ਨਹੀਂ ਹੈ ਯਾਰ, ਇਹ ਸਮਝਣ ਦਾ ਬਸ ਜਮਾ ਹੀ ਮਾੜਾ ਜਿਹਾ ਨਾ 0.1% ਵੀ ਜੇ ਤੁਸੀਂ ਨਾ ਦਿਮਾਗ ਲਾ ਲਓ, ਬਸ ਥੋੜ੍ਹਾ ਜਿਹਾ ਸਿੱਖ ਲਓ ਜੇ ਤਾਂ ਜਮਾ ਹੀ ਸੌਖੀ ਹੈ ਚੀਜ਼, ਜਮਾ ਹੀ, ਠੀਕ ਹੈ ਨਾ। ਓਏ ਉਵੇਂ ਉਲਝਾ ਲੈਂਦੇ ਆ, ਹਾਏ ਜੀ ਥੰਬਨੇਲ ਬਣਾ ਲਿਆ, ਇਹ ਕਰਤਾ, ਟਾਈਟਲ ਬਣਾਤਾ, ਟੈਗ ਲਾ ਤੇ, ਕੁਛ ਨਹੀਂ ਹੁੰਦਾ ਯਾਰ। ਇਹ ਸਾਰਾ ਕੁਛ ਸਿਰਫ ਤੁਹਾਡੇ ਭਰਾਵਾਂ ਦੇ ਪਿਆਰ ਨਾਲ ਹੈ, ਬਸ ਕੁਛ ਨਹੀਂ ਕੰਮ ਕਰਦਾ ਹੈ। ਬਾਕੀ ਕੋਸ਼ਿਸ਼ ਕਰਿਓ। ਦੇਖੋ ਮੈਂ ਦੁਬਾਰਾ ਜ਼ੀਰੋ ਤੋਂ ਰੀਸਟਾਰਟ ਕਰਤਾ ਹਨਾ, ਜੇ ਮੈਂ ਦੁਬਾਰਾ ਕਰ ਸਕਦਾ, ਜੇ ਇੰਨੀ ਕੁ ਚੀਜ਼ ਔਖੀ ਹੁੰਦੀ ਤਾਂ ਮੈਂ ਵੀ ਸ਼ਾਇਦ ਆਪਣਾ ਪੁਰਾਣਾ ਚੈਨਲ ਕੰਟੀਨਿਊ ਕਰ, ਹਨਾ। ਮੈਂ ਵੀ ਦੁਬਾਰਾ ਤਾਂ ਹੀ ਸ਼ੁਰੂ ਕਰਤਾ ਵੀ ਯਾਰ ਹੋ ਸਕਦਾ ਮੈਨੂੰ ਦੇਖ ਕੇ ਇੱਕ ਦੋ ਭਰਾ ਹੋਰ ਲੱਗ ਜੇ, ਉਹਦੇ ਸ਼ਾਇਦ ਕੁਛ ਗੁਣੀਆਂ ਚ ਆ ਜੇ ਕੰਮ। ਬਾਕੀ ਰਾਈਡ ਮਿਲ ਗਈ ਹੈ ਪਹਿਲੀ, ਠੀਕ ਹੈ। ਚੈਲੰਜ ਵਾਲਾ ਮੈਂ ਤੁਹਾਨੂੰ ਅੱਗੇ ਡ੍ਰੌਪ ਕਰਦਾ ਇੱਕ ਵਾਰ, ਇਹਨਾਂ ਨੂੰ ਜਾ ਕੇ ਦੱਸਦਾ। ਪਹੁੰਚ ਗਿਆ ਆਲਮੋਸਟ ਇਹਨਾਂ ਦੇ ਪਿਕਅਪ ਲੋਕੇਸ਼ਨ ਤੇ। ਨਾ ਸਾਡੇ ਵਾਲੇ ਵੀ ਟਲਦੇ ਹੀ ਨਹੀਂ, ਫੇਰ ਕਹਿਣਗੇ ਜੀ ਦੁਨੀਆ ਗਾਲਾਂ ਕੱਢਦੀ ਹੈ ਡਰਾਈਵਰਾਂ ਨੂੰ, ਵੀ ਗਾਲਾਂ ਖਾਣ ਵਾਲੇ ਲੱਛਣ ਤੁਸੀਂ ਕਰਦੇ ਹੋ। ਆ ਜਾਓ, ਖੈਰ ਕੋਈ ਚੱਕਰ ਨਹੀਂ, ਚੱਲਦੇ ਆ। ਹਾਂ, ਚੈਲੰਜ ਆ, ਚੈਲੰਜ ਮੈਂ ਤੁਹਾਨੂੰ ਜਾ ਕੇ ਦੱਸਦਾ ਅੱਗੇ। ਇਹਨਾਂ ਦੇ ਮੈਂ ਲੋਕੇਸ਼ਨ ਤੇ ਪਹੁੰਚ ਹੀ ਗਿਆ, ਬਸ 30 ਕੁ ਸਕਿੰਟ ਰਹਿ ਗਿਆ, 300 ਮੀਟਰ ਹੋਰ ਜਾ ਕੇ ਇਹਨਾਂ ਨੂੰ 12 ਕਿਲੋਮੀਟਰ ਕਰਨਾ ਡ੍ਰੌਪ। 280 ਰੁਪਏ ਦੀ ਰਾਈਡ ਹੈ, Indrive ਤੇ ਚੱਕੀ ਹੈ। Uber ਮੈਂ ਬਹੁਤ ਘੱਟ ਚਲਾ ਰਿਹਾ ਅੱਜ ਕੱਲ੍ਹ, ਠੀਕ ਹੈ ਨਾ, ਕਿਉਂਕਿ ਭਰਾਵੋ ਆਪਣਾ ਵੀ ਦੇਖੋ, ਗੱਡੀ ਦੀ ਕਿਸ਼ਤਾਂ ਵੀ ਭਰਨੀ ਹੈ, ਸਾਰਾ ਕੁਝ ਹੈ, ਪਿੱਛੇ ਟੱਬਰਦਾਰੀਆਂ ਵੀ ਹੈ ਆਪਣੀ ਆਪਣੀ, ਠੀਕ ਹੈ ਨਾ। ਕੋਈ ਨਾ ਕਿਸੇ ਦੇ ਪਿੱਛੇ ਲੱਗ ਕੇ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਕੁਛ ਨਾ ਕਰੋ, ਸੁਣੋ ਸਭ ਦੀ, ਕਰੋ ਆਪਣੇ ਮਨ ਦੀ, ਠੀਕ ਹੈ। ਆ ਜਾਓ ਚੱਲੀਏ ਖੈਰ, ਜਾ ਕੇ ਇਹਨਾਂ ਨੂੰ ਕਰਾਂ ਡ੍ਰੌਪ। ਮੌਸਮ ਖੈਰ ਠੀਕ ਆ, ਅੱਜ ਏਸੀ ਲਾਉਣ ਦੀ ਲੋੜ ਨਹੀਂ, ਸ਼ੀਸ਼ੇ ਖੁੱਲ੍ਹੇ ਛੱਡੇ ਹੋਏ ਆ ਮੈਂ ਵੀ, ਹਵਾ ਠੰਡੀ ਚੱਲ ਰਹੀ ਹੈ, ਬਰਸਾਤ ਹਾਲੇ ਹੈ ਨਹੀਂ, ਆਉਣ ਵਾਲੇ ਘੜੀ ਘੰਟੇ ਦੋ ਚ ਕਹਿ ਨਹੀਂ ਸਕਦੇ ਹੋ ਜੇ ਨਾ ਹੋ ਜੇ। ਲਓ ਵੀ ਮਿੱਤਰ ਪਿਆਰਿਓ, ਟਾਈਮ 10:36। ਪਹਿਲੀ ਰਾਈਡ ਅੱਜ ਦੀ ਡ੍ਰੌਪ ਚੰਡੀ ਮੰਦਰ ਟੋਲ ਟੈਕਸ ਤੇ ਕਰਤੀ। ਤੇ ਆਹ ਦੇਖ ਲਓ, ਪਿੰਡ ਤੋਂ ਨਿਕਲੇ ਆ ਆਪਾਂ, ਬਰਸਾਤ ਹੈ ਨਹੀਂ ਸੀ, ਬੱਦਲਬਾਈ ਜ਼ਰੂਰ ਸੀ, ਪਰ ਇੱਧਰ ਮੀਂਹ ਲੱਗਿਆ ਹੋਇਆ ਆ, ਇੱਧਰ ਬਰਸਾਤ ਹੋ ਰਹੀ ਆ।
ਇੱਥੇ ਵੀ ਹੁਣ ਖੜ੍ਹਨ ਨੂੰ ਇੱਥੋਂ ਦਾ ਜੇ ਟਾਈਮ ਗਾਲਣ ਦੀ ਗੱਲ ਆ ਜੇ, ਇੱਥੇ ਟਾਈਮ ਗਾਲ ਸਕਦਾ ਮੈਂ ਯਾਰ, ਇੱਥੋਂ ਰਾਈਡ ਵੀ ਮੋਟੀ ਲੈ ਜਾ। ਪਰ ਗੱਲ ਉਹੀ ਹੈ ਵੀ ਸਵੇਰ ਦੇ ਖੜੇ ਕਈ ਵਾਰ ਫਿਰ ਇੱਥੇ ਸ਼ਾਮ ਹੋ ਜਾਣੀ ਹੈ, ਉਹਦਾ ਫਾਇਦਾ ਨਹੀਂ। ਠੀਕ ਹੈ, ਇਸ ਲਈ ਮੈਂ ਵਾਪਸ ਜਾ ਰਿਹਾ। 5 ਕਿਲੋਮੀਟਰ ਹੈ ਇੱਧਰ ਖਾਲੀ, 5 ਕਿਲੋਮੀਟਰ ਖਾਲੀ ਜਾ ਕੇ ਅੱਗੇ ਦੇਖਦਾ। ਆਜੋ,
ਟਾਈਮ ਚੈੱਕ ਕਰ ਲਓ, 10:55। ਪਹੁੰਚ ਗਏ ਗੁਰਦੁਆਰਾ ਸਾਹਿਬ ਨਾਡਾ ਸਾਹਿਬ। ਉੱਥੇ ਗਿਆ ਸੀ ਚੰਡੀ ਮੰਦਰ ਯਾਰ, ਇੱਧਰ ਮੁੰਡੇ ਦਾ ਫੋਨ ਆ ਗਿਆ ਸੀ, ਉਹਦੀ ਗੱਡੀ ਬੰਦ ਹੋ ਗਈ ਸੀ। ਬਸ ਪਹਿਲਾਂ ਉੱਥੇ ਦੁਬਾਰਾ ਉੱਥੋਂ ਖਾਲੀ ਪਿੰਡ ਗਿਆ, ਪਿੰਡ ਜਾ ਕੇ ਉਹਦੀ ਗੱਡੀ ਜੰਪ ਸਟਾਰਟ ਕਰਾਇਆ, ਗੱਡੀ ਸਟਾਰਟ, ਬੈਟਰੀ ਸੋ ਗਈ ਸੀ ਉਹਦੀ, ਗੱਡੀ ਸਟਾਰਟ ਕਰਾ ਕੇ ਹੁਣ ਉੱਥੋਂ ਰਾਈਡ ਚੱਕ ਕੇ ਹੁਣ ਆਇਆ ਇੱਧਰ ਨੂੰ। ਆ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ CNG ਰਹਿ ਗਿਆ ਆਪਣੇ ਕੋਲ 0.2। ਆਜੋ ਚੱਲੀਏ, ਜਾ ਕੇ ਪਹਿਲਾਂ CNG ਕਰਵਾ ਲਈਏ ਰੀਫਿਲ, ਫਿਰ ਕਰਦੇ ਹਾਂ ਅੱਗੇ ਦੀ ਕਾਰਵਾਈ।
ਬਾਕੀ ਬਾਰਿਸ਼ ਗਈ ਆ ਰੁਕ ਤੇ ਇੱਧਰ ਚੱਲ ਰਹੀ ਆ ਕਾਵੜ ਯਾਤਰਾ, ਸਾਉਣ ਦਾ ਮਹੀਨਾ ਆ ਇਹ ਵੀ, ਰੌਣਕ ਲੱਗੀ ਪਈ ਆ ਰੋਡਾਂ ਤੇ ਪੂਰੀ। ਬਾਰਿਸ਼ ਹਲਕੀ ਹਲਕੀ ਰਹਿ ਗਈ, ਬਿਲਕੁਲ ਹਲਕੀ ਹਲਕੀ, ਤੇ ਮੌਸਮ ਹੋ ਗਿਆ ਬੜਾ ਨਜ਼ਾਰੇਦਾਇਕ ਠੰਡਾ, ਗੱਡੀ ਚਲਾਉਂਦੇ ਹੋਏ ਵੀ ਸਵਾਦ ਆ ਰਿਹਾ ਆ। ਆਹ ਚੱਕੋ ਨਾਡਾ ਸਾਹਿਬ ਦੀਆਂ ਪਹਾੜੀਆਂ, ਇੱਥੋਂ ਦਾ ਬਿਲਕੁਲ ਐਂਡ ਹੋ ਜਾਂਦਾ ਆ। ਖੈਰ ਗੁਰਦੁਆਰਾ ਸਾਹਿਬ ਤੋਂ ਜਿਵੇਂ ਨਿਕਲਦੇ ਆ ਆਪਾਂ, ਦੇਖਿਓ ਦੇਖਿਓ ਦੇਖਿਓ। ਆ ਜਾਓ ਚੱਲਦੇ ਆ, ਜਾ ਕੇ ਪਹਿਲਾਂ CNG ਕਰਵਾ ਲਈਏ ਰੀਫਿਲ, ਫਿਰ ਚੱਕਦੇ ਆ ਅਗਲੀ ਰਾਈਡ।
ਟਾਈਮ ਹੋ ਗਿਆ 12:15, CNG ਪਵਾ ਕੇ ਸੈਕਟਰ 2 ਆ ਗਿਆ। ਇੱਥੇ ਰਾਈਡ ਮਿਲ ਗਈ ਸੀ, ਟੁੱਟੀ ਰਾਈਡ ਹੈ, 80 ਰੁਪਏ ਦੀ ਰਾਈਡ ਹੈ ਯਾਰ, ਇਹੋ ਜਿਹੀ ਵੀ ਲਾਣੀ ਪੈਂਦੀ ਹੈ, ਕਿਉਂ ਇੱਥੇ ਉਹ ਕੁਝ ਨਹੀਂ ਲੱਭਣਾ ਆਪਾਂ ਨੂੰ। ਠੀਕ ਹੈ, ਇੱਥੇ ਖੜੇ ਰਹੋ। PGI ਵੀ ਜੇ ਮੈਕਸੀਮਮ ਜੇ ਰੇਟ ਵੀ ਆਇਆ ਨਾ ਤਾਂ 140 ਰੁਪਏ ਤੋਂ ਉੱਪਰ ਇੱਥੋਂ PGI ਦਾ ਰੇਟ ਨਹੀਂ ਟੱਪਦਾ ਪੰਚਕੂਲੇ ਤੋਂ, ਸੈਕਟਰ 2 ਵਾਲੀ ਸਾਈਡ ਤੋਂ ਜਿੱਥੇ ਮੈਂ ਖੜਾ। ਠੀਕ ਹੈ, ਇਸ ਕਰਕੇ 20 ਸੈਕਟਰ ਦੀ ਰਾਈਡ ਹੈ, ਇਹਨੂੰ ਚੱਲਦੇ ਹਾਂ ਲੈ ਕੇ, ਉਸ ਤੋਂ ਬਾਅਦ 20 ਸੈਕਟਰ ਤੋਂ ਨਿਕਲਾਂਗੇ ਆਪਣੇ ਅੱਡੇ ਵਾਲੀ ਸਾਈਡ ਨੂੰ, ਪਿੰਡ ਵਾਲੇ ਪਾਸੇ ਨੂੰ, ਉੱਥੇ ਜਾ ਕੇ ਵੇਟ ਕਰੂੰਗਾ, ਉੱਥੋਂ ਰਾਈਡ ਲੈ ਜਾਂਗੇ ਅਗਲੀ ਚੱਕ ਕੇ। ਜਿਵੇਂ ਕਿਵੇਂ ਹੁੰਦਾ ਆ, ਬਣੇ ਰਹੋ, ਤੁਹਾਨੂੰ ਦੰਨਾ ਅਗਲਾ ਅਪਡੇਟ।
12:32, ਪਹੁੰਚ ਗਏ ਸਨ ਸਿਟੀ। ਦੇਖੋ ਤਾਂ ਕਿੱਡੀ ਬਿਲਡਿੰਗ ਹੈ, ਐਂ ਤਾਂ ਚੜ੍ਹਨ ਨੂੰ ਮੈਂ ਕਹਿੰਦਾ ਬੰਦਾ 5 ਸਾਲ ਦਾ ਹੋ ਜੇ ਜਦ ਨੂੰ। ਹਾਏ ਬਈ, ਆਡੇ ਦੇ ਉੱਪਰ ਦੇਖੋ ਤਾਂ, ਉਹ ਲੋ ਆ ਕੈਮਰੇ 'ਚ ਵੀ ਨਹੀਂ ਆਉਂਦੇ। ਅਰੇ ਇਹਨਾਂ ਨੂੰ ਪਤਾ, ਮੇਰੇ ਤਾਂ ਸਮਝ ਨਹੀਂ ਲੱਗਦੀ, ਅੱਧਾ ਤਾਂ ਦੁਨੀਆ ਨਾਲ ਧਰਤੀ ਤੋਂ ਉਦਾਂ ਹੀ ਕਟੇ ਪਏ ਹੈ ਲੋਕ। ਖੈਰ ਚਲੋ, ਇਸ ਚੀਜ਼ ਨਾਲ ਨਹੀਂ ਆਪਾਂ ਕਿਸੇ ਦੇ ਉਹ ਕਰਦੇ ਯਾਰ, ਸਭ ਦੀ ਆਪਣੀ ਆਪਣੀ ਪਰਸਨਲ ਹੈ ਇਹ ਚੀਜ਼ਾਂ। ਖੈਰ ਪਰ ਫਿਰ ਵੀ ਯਾਰ ਸੋਚਣ ਤੇ ਬੰਦਾ ਮਜਬੂਰ ਜ਼ਿਆਦਾ ਹੋਏ
ਪਹੁੰਚ ਗਏ ਆਪਣੇ ਟਿਕਾਣੇ ਤੇ, ਤੇ ਕਰਦੇ ਆ ਇੱਥੇ ਵੇਟ। ਵੇਟ ਤਾਂ ਕੀ ਯਾਰ, ਵੈਸੇ ਟਾਈਮ ਹੋ ਗਿਆ 12:40, 1 ਵਜੇ ਹੋਣੀ ਹੈ ਬੇਟੇ ਦੀ ਛੁੱਟੀ। ਇੱਕ ਵੀ ਕਿਉਂ 12:50 ਤੇ ਹੋ ਜਾਂਦੀ ਹੈ, ਉਹ ਤਾਂ 12:30 ਜਾਂਦੀ ਹੈ, ਵੀ 10 ਮਿੰਟ ਆਪਾਂ ਨੂੰ ਲੱਗ ਜਾਂਦੇ ਆ ਪਹੁੰਚਣ ਨੂੰ। ਆ ਲਓ ਚੱਲੀਏ, ਪਹਿਲਾਂ ਬੇਟੇ ਨੂੰ ਲਿਆਵਾਂ ਜਾ ਕੇ, ਕਿਉਂਕਿ ਖੜੇ ਤਾਂ ਪਿੰਡੇ ਆ, ਮੌਸਮ ਵੈਸੇ ਖਰਾਬ ਹੈ। ਬੇਟੇ ਨੂੰ ਘਰੇ ਛੱਡ ਕੇ ਉਸ ਤੋਂ ਬਾਅਦ ਦੁਬਾਰਾ ਡਿਊਟੀ ਔਨ ਕਰਦਾ।
ਪਹੁੰਚ ਗਏ ਆ ਕਰ ਲਿਆ ਇਹਨੂੰ ਪਿਕ, ਇਹ ਹੁਣ ਛੱਡਦੇ ਆ ਘਰੇ ਤੇ ਨਿਕਲਦੇ ਆ ਉਹ ਤੋਂ ਬਾਅਦ। ਹੈਲੋ ਕਰਦੇ।
ਹੈਲੋ।
ਹਾਂ ਲਓ, ਟਾਈਮ 12:48, ਇੰਡੀਆ ਗੇਟ ਖੁੱਲ੍ਹਾ ਹੀ ਆ ਸਿਰਫ।
ਮੰਮੀ।
ਹਾਂ।
ਨਮਕੀਨ ਚੌਲ ਖਾਊਂਗਾ।
ਨਮਕੀਨ ਚੌਲ ਖਾਊਗਾ ਤੂੰ ਤਾਂ ਫਿਰ ਉਹੀ ਬਣ ਗਿਆ। ਰਾਈਡ ਵੀ ਇੱਥੋਂ ਹੀ ਮਿਲ ਗਈ ਆਪਾਂ ਨੂੰ। ਚੱਲਦੇ ਆ ਹੁਣ ਚੰਡੀਗੜ੍ਹ 35 ਸੈਕਟਰ। ਇੱਥੋਂ ਹੈਗਾ ਆ ਸਾਰਾ 600 ਮੀਟਰ ਤੇ ਹੀ ਆ ਪਿਕਅਪ। ਇਸ ਕਰਕੇ ਮੈਂ ਸਨ ਸਿਟੀ ਤੋਂ ਛੱਡ ਕੇ ਇੱਧਰ ਨੂੰ ਆ ਗਿਆ ਸੀ ਕਿ ਇੰਨਾ ਕੁ ਤਾਂ ਚਲੋ ਹੁਣ ਆਈਡੀਆ ਲੱਗ ਗਿਆ ਵੀ ਕਿਹੜਾ ਟਾਈਮ ਕਿੱਥੋਂ ਰਾਈਡ ਮਿਲੂਗੀ ਕਿੱਥੋਂ ਨਹੀਂ। ਪਰ ਹੈ ਤੁੱਕਾ ਹੀ ਹੈ, ਇਹ ਨਹੀਂ ਹੈਗਾ ਵੀ ਅੰਤਰਜਾਮੀ ਆ ਕਿਤੇ ਮੈਂ ਵੀ ਹਾਂ ਜੋ ਕਹਿ ਤਾ ਉਹੀ ਹੋ ਜਾਊਗਾ ਨਾ। ਹਾਂ ਇਹ ਹੈ ਵੀ ਕਈ ਵਾਰੀ ਹਨੇਰੇ 'ਚ ਛੱਡਿਆ ਤੀਰ ਨਿਸ਼ਾਨੇ ਤੇ ਲੱਗ ਜਾਂਦਾ ਜਾ ਕੇ। ਆਓ ਚੱਲੀਏ ਜਾ ਕੇ ਕਰੀਏ ਉਹਨਾਂ ਨੂੰ ਪਿਕ। ਤੇ ਬਾਕੀ ਆ ਗਿਆ ਸਾਡੇ MC ਸਾਹਿਬ ਦਾ ਘਰ। ਆ ਜੀ ਸਾਡੇ ਪਿੰਡ ਦਾ MC ਸਾਹਿਬ। ਇੱਦਾਂ ਦਾ ਕੁਛ ਮਾਹੌਲ ਹੈ ਸਾਡਾ, ਦੇਖ ਲਓ ਤੁਸੀਂ ਵੀ। ਬਾਕੀ ਇਹ ਤਾਂ ਹੁਣ ਬਣ ਗਏ ਤਾਂ ਜਿਵੇਂ ਕਹਿ ਨਹੀਂ ਦਿੰਦੇ ਵੀ ਐਕਸਟੈਂਸ਼ਨ ਵੀ ਵਾਧਾ ਹੋਇਆ ਹੋਇਆ, ਪਿੰਡ ਤਾਂ ਪਿੱਛੇ ਹੀ ਰਹਿ ਗਿਆ ਆਪਣਾ ਸਾਰਾ। ਪਹਿਲਾਂ ਸੀ ਪਿੰਡ, ਹੁਣ ਤਾਂ ਕਸਬੇ ਬਣ ਗਏ। ਚਲੋ ਖੈਰ ਆ ਜਾਓ ਜਾ ਕੇ ਕਰੀਏ ਪਿਕ ਤੇ ਚੱਲੀਏ ਚੰਡੀਗੜ੍ਹ 35 ਸੈਕਟਰ। ਪਹੁੰਚ ਗਏ ਸੈਕਟਰ 35, ਕਰਤਾ ਇੱਥੇ ਡ੍ਰੌਪ। ਟਾਈਮ ਹੋ ਗਿਆ 1:40। ਆ ਚੱਲੀਏ ਹੁਣ ਇੱਥੋਂ, ਦੇਖੀਏ ਅਗਲੇ ਕਾਰਵਾਈ ਕਿੱਧਰ ਨੂੰ ਪੈਂਦੀ ਹੈ ਕਿੱਧਰ ਨੂੰ ਨਹੀਂ। ਬਰਸਾਤ ਖੈਰ ਹਟ ਗਈ ਹੈ, ਬਾਰਿਸ਼ ਹਟ ਗਈ ਹੈ। ਤੇ ਇੱਕ ਹੁਣ ਇੱਥੇ ਹੀ ਮਾਰਕੀਟ 'ਚ ਨਾ ਉਹ ਹੈਗੇ ਆ ਆਪਣਾ ਫੂਡ ਵਲੌਗ ਬਣਾਉਂਦੇ ਆ, ਫੂਡੀ ਵੀ ਹੈ ਚੈਨਲ ਦਾ ਨਾਮ ਉਹਨਾਂ ਦਾ। ਉਹ ਘੁੰਮ ਰਹੇ ਸੀ ਇੱਥੇ। ਦੇਖਦਾ ਜੇ ਹੋਏ ਨਾ ਇੱਥੇ ਤਾਂ ਗੱਲ ਕਰਕੇ ਦੇਖਦਾ, ਜੇ ਅਗਲੇ ਮੰਨ ਗਏ ਤਾਂ ਥੋੜਾ ਜਿਹਾ ਦਿਖਾਨਾ ਤੁਹਾਨੂੰ ਵੀ, ਤੁਸੀਂ ਵੀ ਦੇਖੀ ਹੋਣੀ ਉਹਨਾਂ ਦੀ ਵੀਡੀਓ ਕੋਈ ਨਾ ਕੋਈ ਜ਼ਰੂਰ। ਤਿੰਨ ਜਣੇ ਆ ਉਹ, ਠੀਕ ਹੈ ਵੈਸੇ ਕੰਟੈਂਟ ਉਹਨਾਂ ਦਾ, ਲੋਕਲ ਹੈ ਇੱਥੋਂ ਚੰਡੀਗੜ੍ਹ ਤੋਂ ਹੀ। ਯਾਰ ਮੈਂ ਇਹੋ ਜਿਹੇ ਨੂੰ ਸਪੋਰਟ ਬਹੁਤ ਕਰਦਾ ਹੁੰਦਾ, ਜਿਹੜੇ ਬੰਦੇ ਲੋਕਲ ਹੈ ਨਾ ਆਪਣੇ, ਉਹ ਭਾਵੇਂ ਕਿਸੇ ਵੀ ਉਹ 'ਚ ਹੋਣ, ਵੀਡੀਓ ਵਗੈਰਾ ਬਣਾਉਂਦੇ, ਕੰਟੈਂਟ ਜਿਵੇਂ ਮਰਜ਼ੀ ਦਾ ਹੋਵੇ ਉਹਨਾਂ ਦਾ। ਹਾਂ, ਮਤਲਬ ਗੰਦਾ ਮੰਦਾ ਨਹੀਂ ਹੋਣਾ ਚਾਹੀਦਾ ਵੀ ਕਿਤੇ ਉਹ ਲੱਛਣ ਜਿਹਾ ਕਰਦੇ ਫਿਰੀ ਜਾਣ, ਉਹਨਾਂ ਨੂੰ ਨਹੀਂ, ਉਹਨਾਂ ਦਾ ਡਾਂਗ ਫੇਰੋ। ਹਾਂ, ਪਰ ਇਹ ਹੈ ਵੀ ਜਿਹੜੇ ਜੈਨੂਅਨ ਹੈ ਨਾ, ਇਹ ਠੀਕ ਹੈ। ਆਜੋ ਦੇਖਦਾ ਮੈਂ, ਜੇ ਇੱਥੇ ਹੋਏ ਤਾਂ ਜ਼ਰੂਰ ਮਿਲਦਾ ਆ ਉਹਨਾਂ ਨੂੰ। ਯਾਰ ਖੜੇ ਤਾਂ ਹੈ ਸੀ, ਪਰ ਉਹ ਵੀ ਅੱਗੇ ਆਪਣਾ ਕੰਟੈਂਟ ਸ਼ੂਟ ਕਰ ਰਹੇ ਆ, ਹੁਣ ਜਾ ਕੇ ਉਹਨਾਂ ਨੂੰ ਇਦਾਂ ਡਿਸਟਰਬ ਕਰਨਾ ਚੰਗੀ ਗੱਲ ਨਹੀਂ। ਕੰਮ ਕਰ ਰਹੇ ਆ, ਕੰਮ ਕਰਦੇ ਹੋਏ ਕਿਸੇ ਨੂੰ ਨਾ ਛੇੜੋ, ਹੈਨਾ। ਫਿਰ ਉੱਥੇ ਖੜਾਂਗੇ, ਖੜ ਕੇ ਟਾਈਮ ਆਪਣਾ ਵੀ ਖਰਾਬ ਹੁੰਦਾ ਆ ਫਿਰ, ਕਿਉਂਕਿ ਕੰਮ ਦਾ ਟਾਈਮ ਹੈ ਯਾਰ, ਛੁੱਟੀ ਦਾ ਟਾਈਮ ਹੋਇਆ ਪਿਆ ਇਸ ਟਾਈਮ। ਤੇ ਚਲੋ ਖੈਰ, ਕਦੇ ਫੇਰ ਸਹੀ। ਇਹ ਮਿਲਦੇ ਰਹਿੰਦੇ ਆ ਇੱਥੇ ਲੋਕਲ, ਮੈਂ ਕਈ ਵਾਰੀ ਦੇਖ ਗਿਆ ਇਹਨਾਂ ਨੂੰ, ਪਰ ਮੈਂ ਉਦੋਂ ਵੀਡੀਓ ਵਗੈਰਾ ਬੰਦ ਕੀਤੀ ਹੋਈ ਸੀ ਬਣਾਉਣੀ। ਪਰ ਚਲੋ ਆਓ ਚੱਲਦੇ ਆ ਇੱਥੋਂ, ਕੰਮ ਕਰ ਲਈਏ ਪਹਿਲਾਂ, ਕਦੇ ਪ੍ਰਮਾਤਮਾ ਫੇਰ ਮੇਲ ਕਰਾ। ਟਾਈਮ 2:47, 2:45 ਹੋ ਗਏ, ਪਹੁੰਚ ਗਏ ਸੈਕਟਰ 7 ਪੰਚਕੂਲੇ, ਕਰਤਾ ਇੱਥੇ ਮੈਡਮ ਨੂੰ ਡ੍ਰੌਪ। ਤੇ ਹੁਣ ਯਾਰ ਭੁੱਖ ਬਹੁਤ ਲੱਗੀ ਹੈ, ਹੁਣ ਚੱਲੇ ਆਪਾਂ। ਮੈਂ ਕਰਤੀ ਡਿਊਟੀ ਆਫ, ਹੁਣ ਮਿਲਦਾ ਮੈਂ ਤੁਹਾਨੂੰ ਅੱਧੇ ਪੌਣੇ ਘੰਟੇ ਬਾਅਦ, ਯਾਨੀ ਕਿ 3:30 ਵਜੇ ਦੇ ਲਾਗ ਨੇੜੇ ਕਰੂੰਗਾ ਹੁਣ ਡਿਊਟੀ ਔਨ, ਠੀਕ ਹੈ। ਬਾਕੀ ਮੈਂ ਪਿਛਲੇ ਵਲੌਗ 'ਚ ਵੀ ਪੁੱਛਿਆ ਸੀ ਭਰਾਵੋ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਹਾਂ ਮੈਂ ਕਿੱਥੇ ਰੋਟੀ ਪਾਣੀ ਖਾਣਾ, ਕਿੱਥੇ ਰੁਕਦਾ ਕਰਦਾ, ਵੀ ਜੇ ਉਹ ਚੀਜ਼ ਵੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤਾਂ ਆਉਣ ਵਾਲੀ ਵੀਡੀਓ 'ਚ ਕਰ ਦੂੰਗਾ ਸਟਾਰਟ ਉਹ ਵੀ। 3:28 ਹੋ ਗਏ ਜੀ। ਰੋਟੀ ਰਾਟੀ ਖਾ ਕੇ ਹੁਣ ਕਰਾਂਗੇ 15-20 ਮਿੰਟ ਰੈਸਟ, ਉਸ ਤੋਂ ਬਾਅਦ ਕਰਾਂਗੇ ਡਿਊਟੀ ਔਨ ਤੇ ਦੇਖਾਂਗੇ ਅੱਗੇ ਦੀ ਕਾਰਵਾਈ। ਫਿਲਹਾਲ IT park ਆ ਗਿਆ, IT park ਆ ਕੇ ਗੱਡੀ ਲਾ ਲਈ ਹੈ। ਮੌਸਮ ਬਣ ਗਿਆ ਦੁਬਾਰਾ ਫੇਰ ਬਰਸਾਤ ਦਾ, ਹਾਲੇ ਤਾਂ ਫਿਲਹਾਲ ਤਾਂ ਰੁਕੀ ਹੋਈ ਹੈ, ਪਰ ਬਰਸੂਗਾ ਬੜਾ ਗੰਦਾ ਹੈ। ਤੇ ਅੱਗੇ ਚੱਲ ਰਹੀ ਹੈ ਸ਼ੂਟਿੰਗ, ਤਿਆਰੀਆਂ ਹੋ ਰਹੀਆਂ, ਪਤਾ ਨਹੀਂ ਪੈਕਅਪ ਹੋ ਰਿਹਾ, ਇਹ ਨਹੀਂ ਆਪਾਂ ਕਹਿ ਸਕਦੇ। ਆ ਦੇਖੋ, ਆ ਪਏ ਆ ਇਹਨਾਂ ਦੇ ਸੰਦ ਭਾਂਡੇ ਸਾਰੇ, ਕੈਮਰੇ ਕੁਮਰੇ ਆ ਢਕੇ ਪਏ ਆ। 7 ਸਟਾਰ ਵਾਲਿਆਂ ਦੀ ਮੂਵੀ ਆ ਲੱਗਿਆ ਹੋਇਆ, ਆ ਦੇਖੋ, ਆਹ ਦੇਖੋ 7 ਸਟਾਰ ਮੂਵੀਜ਼। ਇਹ ਉਹ ਹੈ ਰਣਬੀਰ ਕਪੂਰ ਦੇ ਸੰਜੇ ਦੱਤ ਵਾਲੀ ਮੂਵੀ ਜੀ, ਪਤਾ ਨਹੀਂ ਮੂਵੀ ਦਾ ਸ਼ੂਟ ਚੱਲ ਰਿਹਾ, ਪਤਾ ਨਹੀਂ Song ਹੈ ਉਹਨਾਂ ਦੀ ਉਹ ਮੂਵੀ ਦਾ ਇਹ। ਬਾਕੀ ਦੇਖਦੇ ਹਾਂ, ਚਲੋ ਹੁਣ ਅੱਗੇ ਆਪਣਾ ਇਹ ਵੀ ਅਗਲੇ ਆਪਣਾ ਕੰਮ ਕਰ ਰਿਹਾ, ਆਪਾਂ ਆਪਣਾ ਕੰਮ ਕਰੀਏ। ਇਹ ਹੈ ਦੇਖੋ ਚੰਡੀਗੜ੍ਹ ਦਾ ਖੌਫ, ਮਜਾਲ ਹੈ ਕੋਈ ਇੱਕ ਗੱਡੀ ਵੀ ਉਰੇ ਰੁਕ ਜੇ। ਇਹ ਹੈ ਦੇਖ ਲਓ ਚੰਡੀਗੜ੍ਹ 'ਚ ਖੌਫ ਪੁਲਿਸ ਦਾ, ਰੂਲ ਐਂਡ ਰੈਗੂਲੇਸ਼ਨ। ਮਜਾਲ ਹੈ ਕੋਈ ਇੱਕ ਗੱਡੀ ਵੀ ਇੱਥੇ ਰੁਕ ਜੇ, ਕੋਈ ਬ੍ਰੇਕ ਮਾਰ ਲੇ ਬਿਨਾਂ ਮਤਲਬ ਤੋਂ। ਤੇ ਜਿਨ੍ਹਾਂ ਕੋਲ ਪਰਮਿਸ਼ਨ ਹੈਗੀ ਹੈ ਦੇਖੋ ਉਹ ਖੜੀਆਂ, ਠੀਕ ਹੈ, ਕਿਉਂਕਿ ਉਹ ਖੜੇ ਆ ਦੇਖੋ, ਇਹ ਆ ਖੜੇ ਆ ਦੇਖੋ ਲੱਗੇ ਅਗਲੇ ਪ੍ਰੋਪਰ ਔਨ ਡਿਊਟੀ।
ਜੇ ਕਿਸੇ ਨੇ ਕੋਈ ਤਿੜਫੜ ਕਰੀ ਇੱਥੇ, ਨਾਲ ਲੱਗਦੀ ਅਗਲੇ ਨੇ ਘੂੰ ਘੂੰ ਕਰਦਿਆਂ ਨੇ ਆ ਕੇ ਜੇ ਚੱਕ ਲੈਣੀ ਆ ਵੀ ਚਲੋ, ਜਾਂ ਫਰਲਾ ਕੱਟ ਕੇ ਹੱਥ 'ਚ ਫੜਾ ਦੇਣਾ ਅਗਲਿਆਂ ਨੇ ਵੀ ਲੈ ਚੱਕੋ। ਸ਼ੂਟਿੰਗ ਦੇਖ ਲਈ, ਰੈਸਟ ਕਰ ਲਈ, ਟਾਈਮ ਹੋ ਗਿਆ ਪੂਰੇ 4 ਤੇ ਰਾਈਡ ਵੀ ਆਪਾਂ ਨੂੰ ਮਿਲ ਗਈ ਇੱਥੋਂ। ਚੱਲੀਏ ਹੁਣ ਪਿੰਡ ਨੂੰ, ਕਰੀਏ ਜਾ ਕੇ ਮੈਡਮ ਨੂੰ ਪਿਕ, ਉਸ ਤੋਂ ਬਾਅਦ ਨਿਕਲੀਏ ਇੱਥੋਂ। ਪਹੁੰਚ ਗਏ ਜੀ ਆਪਾਂ ਪਲੈਟੀਨਮ ਹੋਮ ਗਾਜੀਪੁਰ, ਕਰਤਾ ਇੱਥੇ ਡ੍ਰੌਪ। ਟਾਈਮ ਹੋ ਗਿਆ 4:30। ਤੇ ਹੁਣ ਨਾ ਤੁਹਾਨੂੰ ਮੈਂ ਸਹੀ ਦੱਸਾਂ, ਮੇਰੇ ਤੋਂ ਬਾਅਦ ਮੇਰਾ ਕੰਮ ਕਰਨ ਦਾ ਹੁਣ ਦਿਲ ਕਰ ਨਹੀਂ ਰਿਹਾ। ਹੁਣ ਐ ਵੀ ਕਰ ਦੋ ਬਾਈ ਇੱਥੇ ਡਿਊਟੀ ਆਫ, ਠੀਕ ਹੈ। ਪਰ ਚਲੋ ਦੇਖਦਾ ਹੁਣ ਲੋਕਲ ਰਾਈਡ ਨਹੀਂ ਯਾਰ ਕੋਈ ਲਾਉਂਦਾ, ਕਿਉਂਕਿ ਗੱਡੀ ਚਲਾਉਣ ਦਾ ਮਨ ਕਰ ਨਹੀਂ ਰਿਹਾ ਇਸ ਟਾਈਮ। ਤੇ ਇਹ ਮੇਰਾ ਅਸੂਲ ਹੈ ਸ਼ੁਰੂ ਤੋਂ ਹੀ ਵੀ ਜਦੋਂ ਮੇਰਾ ਦਿਲ ਨਹੀਂ ਕਰਦਾ ਨਾ, ਮੈਂ ਜ਼ਬਰਦਸਤੀ ਕਦੇ ਨਹੀਂ ਕਰਦਾ ਇਸ ਚੀਜ਼ ਨਾਲ, ਠੀਕ ਹੈ। ਪਰਮਾਤਮਾ ਨਾ ਕਰੇ ਯਾਰ, ਖੁਦਾ ਨਾ ਖਾਸਤਾ ਕੋਈ ਉਨੀ ਨਿੱਕੀ ਗੱਲ ਹੋ ਜਾਏ, ਫਿਰ ਬਾਅਦ ਚ ਬੰਦਾ ਪਛਤਾਉਂਦਾ ਹੀ ਹੈ। ਇਸ ਤੋਂ ਵਧੀਆ ਤਾਂ ਪਹਿਲਾਂ ਹੀ ਆਪਣਾ ਸੋਚ ਵਿਚਾਰ ਕੇ ਪਹਿਲਾਂ ਹੀ ਆਪਣਾ ਰੁਕ ਜਾਓ, ਕੋਈ ਫਾਇਦਾ ਨਹੀਂ ਜ਼ਿਆਦਾ। ਹੁਣ ਯਾਰ ਵੈਸੇ ਵੀ 4:30 ਤਾਂ ਹੋ ਗਏ, ਘੰਟਾ ਡੇਢ ਕੁ ਰਹਿ ਗਿਆ ਹੋਰ, ਠੀਕ ਹੈ। ਜ਼ਿਆਦਾ 6, 6 ਨਹੀਂ 7 ਵਜੇ ਤੱਕ ਕੰਮ ਕਰ ਲਾਂਗੇ। 7 ਵਜੇ ਵਿੱਚ ਵੀ ਹੁਣ ਜਾਮ ਇੰਨਾ ਲੱਗਣਾ ਆ, ਠੀਕ ਹੈ। ਉਹੀ ਮੈਕਸ ਟੂ ਮੈਕਸ ਦੋ ਰਾਈਡਾਂ ਲੱਗੂਗੀ ਸਿਰਫ, ਦੋ ਤੋਂ ਜ਼ਿਆਦਾ ਤੋਂ ਜ਼ਿਆਦਾ ਤਿੰਨ ਲੱਗ ਜੂਗੀਆਂ, ਇਸ ਤੋਂ ਬਾਅਦ ਨਹੀਂ ਹੋ ਸਕਦਾ ਕੰਮ, ਠੀਕ ਹੈ।
ਉਹੀ ਗੱਲ ਆ, ਉਧਰ CNG ਖਤਮ ਹੋ ਗਈ, ਹੁਣ ਜਾ ਕੇ
ਅੱਧਾ ਘੰਟਾ ਤਾਂ ਪਹਿਲਾਂ CNG ਵਾਲੀ ਲਾਈਨ 'ਚ ਲੱਗਣਾ ਪੈਣਾ CNG refill ਕਰਾਉਣ ਨੂੰ। ਨਹੀਂ, ਇਸ ਕਰਕੇ ਬਸ ਮੈਂ ਸੋਚ ਰਿਹਾ ਵੀ ਵੀਡੀਓ ਇੱਥੇ ਹੀ ਰੋਕਤੀ ਜਾਏ ਅੱਜ। ਵੀਡੀਓ ਕਰ ਰਿਹਾ ਮੈਂ, ਸੌਰੀ, ਬੌਂਦਲ ਗਏ ਓਏ, ਬੌਂਦਲ ਗਏ। ਵੀਡੀਓ ਨਹੀਂ, ਵੀਡੀਓ ਤਾਂ ਅੱਗੇ ਜਾ ਕੇ ਕਰਦੇ ਆ ਐਂਡ। ਡਿਊਟੀ ਆਫ ਕਰਤੀ ਜਾਏ ਇੱਥੇ ਹੀ।
ਆ ਜਾਓ, ਫਿਲਹਾਲ ਚੱਲਦੇ ਆਂ ਤੇ ਜਾ ਕੇ ਕਰਦੇ ਆਂ ਅੱਡੇ ਤੇ ਵੇਟ। ਹਾਂ, ਲੋਕਲ ਰਾਈਡ ਕੋਈ ਨਹੀਂ ਚੱਕਣੀ, ਫਿਰ ਵੀ 5 ਵਜੇ ਤੱਕ ਅੱਡੇ ਤੇ ਰੁਕੂੰਗਾ। ਜੇ ਕੋਈ ਇੰਟਰਸਿਟੀ ਪੈ ਜੇ ਤਾਂ ਲੈ ਜਾਂਗੇ, ਅਦਰਵਾਈਜ਼ ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਸੀ ਵੀ ਅੱਜ ਉਧਰ ਛੋਟੇ ਦਾ ਬਰਥਡੇ ਵੀ ਹੈਗਾ ਕੁਛ, ਉਹ ਵੈਸੇ ਹੀ ਘਰੇ ਮੈਂ ਜਲਦੀ ਜਾਣਾ ਅੱਜ। ਠੀਕ, ਰੀਜ਼ਨ ਦੋ ਤਿੰਨ ਹੈ, ਮਨਾਣਾ ਤਾਂ ਮਨ ਨੂੰ ਹੈ, ਜਿਵੇਂ
ਜਿਵੇਂ ਮਰਜ਼ੀ ਮਨਾ ਲਓ ਵੀ ਹੁਣ ਇਸ ਤੋਂ ਬਾਅਦ ਕੰਮ ਨਹੀਂ ਕਰਨਾ। ਹੁਣ ਐਕਸਕਿਊਜ਼ ਜਿੰਨੇ ਮਰਜ਼ੀ ਦਿੰਦੇ ਰਹੋ ਕੰਮ ਨਾ ਕਰਨ, ਠੀਕ ਹੈ। ਆ ਜਾਓ ਬਾਕੀ।
ਚਲੋ ਚੱਲਦੇ ਆ, ਜਾ ਕੇ ਮਾਰਦੇ ਆ ਅੱਡੇ ਤੇ ਬ੍ਰੇਕ। 5 ਕੁ ਵਜੇ ਤੱਕ ਰਹਿਣਾ ਹਾਲੇ,
ਆਨਲਾਈਨ ਤਾਂ ਰਹੂੰਗਾ, ਠੀਕ ਹੈ। ਕੋਈ ਡਿਊਟੀ ਇੰਟਰਸਿਟੀ ਮਿਲ ਜਾਏ ਕੋਈ ਰਾਜਪੁਰੇ ਅੰਬਾਲੇ ਦੀ, ਲੈ ਕੇ ਨਿਕਲ ਜਾਂਗੇ, ਨਾ ਪਈ ਆਪਾਂ ਫਿਰ ਚੁੱਪਚਾਪ।
ਟਾਈਮ ਦੇਖ ਲਓ ਤੁਹਾਡੇ ਸਾਹਮਣੇ ਆ, ਹੁਣ ਕਰੀ ਆ ਡਿਊਟੀ ਆਫ, ਠੀਕ ਹੈ। ਰਾਈਡ ਕੋਈ ਲਾਈ ਨਹੀਂ ਉਹ ਤੋਂ ਬਾਅਦ, ਇਸ ਕਰਕੇ ਕੋਈ ਅਪਡੇਟ ਹੈ ਨਹੀਂ। ਲਾਸਟ ਰਾਈਡ ਤੁਸੀਂ ਦੇਖ ਕੇ ਹਟੇ ਹੋ, ਜਿਹੜੀ ਲਾਈ ਸੀ ਬਸ ਉਹੀ ਹੈ। ਹੁਣ ਤੱਕ ਵੇਟ ਕਰ ਰਿਹਾ ਸੀ, ਰਾਈਡ ਕੋਈ ਮਿਲੀ ਨਹੀਂ ਆਪਾਂ ਨੂੰ। ਬਾਕੀ ਇਹ ਹੈ ਦੇਖੋ, ਇੱਥੋਂ ਹੀ ਆਪਣਾ ਦਿਨ ਸਟਾਰਟ ਹੁੰਦਾ, ਇੱਥੇ ਹੀ ਆ ਕੇ ਖਤਮ। ਆਹ ਲਓ, ਇੰਡੀਆ ਗੇਟ ਬੰਦ। ਹੁਣ ਇਹ ਜਾਮ ਚ ਨਿਕਲਾਂਗੇ। ਆਹ ਦੇਖੋ ਪਿੱਛੇ, ਉਧਰ ਵੀ ਦੇਖੋ। ਇੱਥੇ ਇੱਕ ਤਾਂ ਇਹ ਨੰਬਰ ਤਰਵਾਉਣਾ ਪੈਣਾ ਪਹਿਲਾਂ ਤਾਂ। ਚਲੋ ਖੈਰ ਕੋਈ ਨਹੀਂ, ਸੀਟਾਂ ਦੇ ਪਿੱਛੇ ਲਿਖਾਊਂਗਾ ਇਹਨੂੰ ਸ਼ੀਸ਼ੇ ਉਤਰਾ ਕੇ ਨਾ, ਉੱਥੇ ਕੰਮ ਜ਼ਿਆਦਾ ਕਰੂਗਾ ਇਹ। ਆ ਜਾਓ ਖੈਰ, ਚੱਲੀਏ ਘਰ ਨੂੰ।
ਇਹ ਸਾਡਾ ਪਿੰਡ ਵਾਲਿਆਂ ਦਾ ਜਨਮ ਦਿਨ ਦੇਖ ਲਓ, ਬਾਕੀ ਕੋਈ ਕਿਵੇਂ ਮਨਾਉਂਦਾ ਕਿਵੇਂ ਨਹੀਂ, ਨਹੀਂ ਪਤਾ ਬਾਈ।
ਆ ਰਿਹਾ ਆਪਣੇ ਵਾਲਾ ਛੋਟਾ, ਦੇਖ ਲਓ, ਠੀਕ ਹੈ। ਇਹਦਾ ਹੈ ਅੱਜ ਜਨਮ ਦਿਨ। ਆ ਰਿਹਾ ਸਾਡਾ ਗਧਾ, ਇਹ ਤਾਂ ਤੁਸੀਂ ਦੇਖ ਲਿਆ ਦੁਪਹਿਰੇ।
ਲੈ ਵੀ ਮਿੱਤਰਾ।